ਹਾਂਜੀ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਕਿ ਐਮਸੀ ਚੋਣਾਂ ਪਿੱਛੇ ਜਿਹੇ ਹੋ ਗਈਆਂ ਸਨ ਤੇ ਉਹਨਾਂ ਦੇ ਹਜੇ ਪ੍ਰਧਾਨ ਆ ਜਿਹੜੇ ਉਹ ਨਹੀਂ ਚੁਣੇ ਗਏ ਸੀ, ਤੇ ਅੱਜ ਉਹਨਾਂ ਦਾ ਪ੍ਰਧਾਨਗੀ ਦਾ ਮਸਲਾ ਜਿਹੜਾ ਹੱਲ ਹੋ ਗਿਆ ਹੈ। ਸਰਦੂਲਗੜ੍ਹ ਸ਼ਹਿਰ ਦੇ ਵਿੱਚੋਂ ਵੀਨਾ ਰਾਣੀ ਨੂੰ ਪ੍ਰਧਾਨ ਜਿਹੜਾ ਚੁਣਿਆ ਗਿਆ ਹੈ ਅਤੇ ਸੀਨੀਅਰ ਵਾਈਸ ਪ੍ਰਧਾਨ ਸੁਖਜੀਤ ਸਿੰਘ ਬੱਬਰ ਬਣੇ ਨੇ ਅਤੇ ਬਿੰਦਰ ਜੈਕ ਮੀਤ ਪ੍ਰਧਾਨ ਬਣ ਗਏ ਨੇ। ਤੇ ਇਸ ਤਰ੍ਹਾਂ ਹੀ ਭੀਖੀ ਤੋਂ ਖਬਰ ਆ, ਭੀਖੀ ਤੋਂ ਸੁਖਦੀਪ ਕੌਰ ਪ੍ਰਧਾਨ ਬਣ ਗਏ ਨੇ ਤੇ ਸੀਨੀਅਰ ਵਾਈਸ ਪ੍ਰਧਾਨ ਪ੍ਰਵਿੰਦਰ ਗੋਰਾ ਜੀ ਬਣ ਗਏ ਨੇ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ, ਸਰਦੂਲਗੜ੍ਹ ਤੋਂ ਵੀਨਾ ਰਾਣੀ ਪਤਨੀ ਪ੍ਰੇਮ ਗਰਗ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਚੁਣੇ ਗਏ ਨੇ, ਸੁਖਜੀਤ ਸਿੰਘ ਬੱਬਰ ਜਿਹੜੇ ਉਹ ਸੀਨੀਅਰ ਮੀਤ ਪ੍ਰਧਾਨ ਤੇ ਬਿੰਦਰ ਜੈਂਕ ਮੀਤ ਪ੍ਰਧਾਨ ਚੁਣੇ ਗਏ ਨੇ। ਤੇ ਵੀਨਾ ਰਾਣੀ ਪਤਨੀ ਪ੍ਰੇਮ ਕੁਮਾਰ ਜੀ ਜਿਹੜੇ ਗਰਗ ਨੇ, ਉਹ ਚੰਗੇ ਬਿਜ਼ਨਸਮੈਨ ਨੇ, ਚੰਗਾ ਅਸਰ ਰਸੂਖ ਰੱਖਣ ਵਾਲੇ ਨੇ ਤੇ ਹੁਣ ਉਮੀਦ ਹੈ ਕਿ ਸਰਦੂਲਗੜ੍ਹ ਸ਼ਹਿਰ ਇਸ ਵਾਰ ਤਰੱਕੀ ਜ਼ਰੂਰ ਕਰੇਗਾ। ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਫਾਲੋ ਕਰੋ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜਿਹੜੇ ਆਪਾਂ ਨੂੰ ਇੰਨੀ ਸਪੋਰਟ ਦੇ ਰਹੇ ਹੋ ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਫਾਲੋ ਜ਼ਰੂਰ ਕਰ ਲਓ ਜੀ। ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।